ਸਾਧ ਸੁਖਬੀਰ ਸਿੰਘ ਦੀਆਂ ਮਿੰਨਤਾਂ ਕਰਦੇ ਰਹੇ ਅਸੀਂ ਕਿ ਤੁਸੀਂ ਟੈਂਪਰੇਰੀ ਛੱਡ ਦਿਓ, ਕਿਸੇ ਤੁਸੀਂ ਜਿਹਨੂੰ ਮਰਜ਼ੀ ਬਣਾ ਦਿਓ, 5 ਬੰਦੇ ਬਣਾ ਦਿਓ। ਜੇ ਕਰਨਾ ਆਪਾਂ ਵਿਧੀ ਵਿਧਾਨ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਜਾਈਏ, ਉੱਥੇ ਜਾ ਕੇ ਮਾਫੀ ਮੰਗੀਏ ਕਿ ਸਾਡੇ ਟਾਈਮ ਦੇ ਵਿੱਚ ਆਹ ਗਲਤੀਆਂ ਹੋਈਆਂ ਤੇ ਸਾਨੂੰ ਜੋ ਤੁਸੀਂ ਮੁਨਾਸਬ ਸਮਝਦੇ ਸਾਨੂੰ ਸਜ਼ਾ ਲਾ ਦਿਓ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਜੋ ਫੈਸਲਾ, ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਆਉਂਦਾ ਹੈ, ਉਹਨੂੰ ਇਨਮਿਨ ਲਾਗੂ ਕਰਾਉਣਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਐਡਾ ਬੜਾ ਸਟ੍ਰੈਸ ਸੀ, ਐਡਾ ਬੜਾ ਪ੍ਰੈਸ਼ਰ ਸੀ, ਤੁਸੀਂ ਦੇਖਿਆ ਕਿ ਜਿੰਨੇ ਫੈਸਲੇ ਕਰੇ ਉਹਨੇ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕਰੀ, ਜਦੋਂ ਕਿ ਛੋਟੀ ਛੋਟੀ ਪ੍ਰੈਸ ਕਾਨਫਰੰਸ ਕਰਦੇ ਸੀ ਉਹ। ਜਦੋਂ ਅਸੀਂ ਅਮਿਤ ਸ਼ਾਹ ਨੂੰ ਮਿਲਣ ਗਏ ਹਾਂ, ਉਦੋਂ ਸਾਧ ਸੁਖਬੀਰ ਸਿੰਘ ਬਾਦਲ ਨਾਲ ਗੱਲ ਕਰਕੇ ਗਏ ਸੀ। ਉਹਨਾਂ ਫੈਸਲਾ ਵੀ ਹੋਇਆ ਸੀਗਾ ਕਿ ਵੀ ਕਿਵੇਂ ਨਾ ਕਿਵੇਂ ਸਮਝੌਤਾ ਹੋ ਜਾਵੇ। ਸਮਤ ਗੋਇਲ ਸੀ ਕਿ ਮੇਰੇ ਖਿਆਲ ਰਾਤ ਦੇ ਹੈੱਡ ਸੀ ਉਦੋਂ। ਮੈਨੂੰ ਉਹਦਾ ਟੈਲੀਫੋਨ ਆਇਆ ਵੀ ਰੱਖੜਾ ਸਾਹਿਬ, ਦਰਸ਼ਨ ਨੂੰ ਮੋਦੀ ਨੇ ਇਨਵਾਈਟ ਕਰ ਲਿਆ, ਵੀ ਮੋਦੀ ਸਾਹਿਬ ਨੇ ਆਪਣੇ ਘਰ ਇਨਵਾਈਟ ਕੀਤਾ ਹੈ, ਉਹਨਾਂ ਦੇ ਨਾਲ ਉਹਨਾਂ ਨੇ 100 ਬੰਦਾ ਹੋਰ ਵੀ ਕੀਤਾ। ਲੋਕਾਂ ਦੇ ਰਿਸ਼ਤੇਦਾਰ ਛੱਡ ਕੇ ਵਗ ਗਏ ਸੀ, ਇੰਨੀਆਂ ਬਿਮਾਰੀਆਂ ਉੱਥੇ ਫੈਲੀਆਂ ਹੋਈਆਂ ਸੀ, ਟੋਆ ਪੱਟਦੇ ਸੀ, 2 ਫੁੱਟ ਦੇ ਉੱਤੋਂ ਲਾਸ਼ ਨਿਕਲਦੀ ਸੀ। ਅਸੀਂ ਪਲਾਂਟੇਸ਼ਨ ਕਰਵਾਈ ਉੱਥੇ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। shiromani akali dal ਦੇ ਵਿੱਚ ਲਗਾਤਾਰ ਖਲਾਰਾ ਪੈਂਦਾ ਦਿਖਾਈ ਦਿੰਦਾ ਹੈ, ਚਾਹੇ ਉਹ SGPC ਦਾ ਮਾਮਲਾ ਹੋਵੇ, SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੁਣੀ ਜਿਹੜੇ ਨੇ ਉਹ ਅਸਤੀਫਾ ਦੇ ਦਿੰਦੇ ਨੇ, ਜਾਂ 7 ਮੈਂਬਰੀ ਕਮੇਟੀ ਜਿਹੜੀ ਆ ਉਹ ਖਿਲਰਦੀ ਹੈ। ਪਰ ਉਸ ਤੋਂ ਬਾਅਦ ਇੱਕ ਸਿਆਸੀ ਗਤੀਵਿਧੀਆਂ ਸ਼ੁਰੂ ਹੋਈਆਂ ਨੇ। ਉਹ ਸਿਆਸੀ ਗਤੀਵਿਧੀਆਂ ਇੱਕ ਐਮਰਜੈਂਸੀ ਮੀਟਿੰਗ ਕਹਿ ਲਿਆ ਜਾਵੇ ਤਾਂ ਉਹ surjit singh rakhra ਹੋਣਾ ਦੇ ਘਰ ਤੋਂ ਦੇ ਵਿੱਚ ਹੁੰਦੀ ਹੈ। ਉਸ ਤੋਂ ਬਾਅਦ ਇੱਕ ਗੱਲ ਚੱਲਦੀ ਹੈ ਕਿ ਪੰਜਾਬ ਦੇ ਵਿੱਚ ਕੀ ਮੁੜ ਇੱਕ ਸਿਆਸੀ ਪਾਰਟੀ ਬਣਨ ਜਾ ਰਹੀ ਹੈ, ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਉਮੀਦ ਆਸ ਲਗਾਈ ਜਾ ਰਹੀ ਹੈ ਕਿ ਕੀ ਇਹਨਾਂ ਨੂੰ ਜੋ Akali Dal ਖਾਸ ਕਰਕੇ ਜੋ ਸੁਖਬੀਰ ਸਿੰਘ ਬਾਦਲ ਹੋਣਾ ਦੇ ਧੜੇ ਤੋਂ ਵੱਖਰੇ ਹੋ ਕੇ Akali Dal ਜਿਹੜੀ ਆ ਉਹ ਬਣਾਈ ਗਈ ਸੀ ਜਾਂ ਵੱਖਰੇ ਚੱਲ ਰਹੇ ਸੀ, ਕਿ ਉਹ ਮੁੜ ਪਾਰਟੀ ਸੁਰਜੀਤ ਕਰਨਗੇ। ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ surjit singh rakhra ਜੀ। ਰੱਖੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ sir Kulwinder Singh ji, thank you very much ਜੀ।
ਰੱਖੜਾ ਸਾਹਿਬ, ਜਿਹੜੀ ਮੀਟਿੰਗ ਹੋਈ ਤੁਹਾਡੇ ਘਰ ਦੇ ਰਿਹਾਇਸ਼ ਦੇ ਵਿੱਚ, ਜਿਹੜੀ ਮੀਟਿੰਗ ਹੋਈ, ਬਹੁਤ ਸਾਰੇ ਉਹ ਲੀਡਰ ਜਿਹੜੇ shiromani akali dal ਬਾਦਲ ਧੜੇ ਤੋਂ ਜਿਹੜੇ ਨਾਰਾਜ਼ ਚੱਲਦੇ ਆ ਜਾਂ ਕਹਿ ਲਿਓ ਬਾਗੀ ਚੱਲਦੇ ਆ ਜਾਂ ਉਹਨਾਂ ਦੀ ਸਿਆਸਤ ਨੂੰ ਸਹੀ ਨਹੀਂ ਸਮਝਦੇ, ਉਹ ਲੀਡਰ ਤੁਹਾਡੇ ਰਿਹਾਇਸ਼ ਦੇ ਉੱਤੇ ਆਉਂਦੇ ਨੇ। ਉਸ ਜਿਹੜੀ ਮੀਟਿੰਗ ਸੀ ਜਾਂ ਉਹ ਜਿਹੜੀ ਚਰਚਾ ਤੁਹਾਡੀ ਮੀਟਿੰਗ ਦੇ ਵਿੱਚ ਹੋਈ, ਉਹਦੇ ਕੀ ਮਾਇਨੇ ਸਮਝੇ ਜਾਣ?
ਦੇਖੋ, ਸਾਡੀ ਨਾਰਾਜ਼ਗੀ ਵਾਲੀ ਜਾਂ ਹੋਰ ਵਾਲੀ ਕੋਈ ਗੱਲ ਹੈ ਨਹੀਂ।
ਹੂੰ
ਮੇਨ ਗੱਲ ਤਾਂ ਇਹ 15 ਤੋਂ ਸ਼ੁਰੂ ਹੋਈ ਹੈ।
ਜੀ।
15 ਦੇ ਵਿੱਚ ਜੋ ਸਾਡੀ ਸਰਕਾਰ ਦੇ ਵਿੱਚ ਸਾਡੇ ਟਾਈਮ ਦੇ ਵਿੱਚ ਬੇਅਦਬੀਆਂ ਹੋਈਆਂ, ਜੋ ਜੋ ਬਲੰਡਰ 'ਚ ਹੋਏ ਉਹ 17 ਦੇ ਵਿੱਚ ਸਾਨੂੰ ਸ਼ੀਸ਼ਾ ਦਿਖਾਤਾ ਲੋਕਾਂ ਨੇ।
ਹੂੰ ਜੀ, ਹੂੰ
17 ਤੋਂ ਬਾਅਦ 19 ਦੇ ਵਿੱਚ ਵੀ ਉਹੀ ਗੱਲ ਹੋਈ, 22 'ਚ ਵੀ ਉਹੀ ਗੱਲ ਹੋਈ, 24 'ਚ ਵੀ ਹੋਈ, 22 ਇਲੈਕਸ਼ਨਾਂ 'ਚ ਵੀ ਇਹੀ ਗੱਲ ਹੋਈ।
ਹੂੰ
ਅਸੀਂ ਤਕਰੀਬਨ 4-5 ਸਾਲ ਲਗਾਤਾਰ ਸਾਧ ਸੁਖਬੀਰ ਸਿੰਘ ਦੀਆਂ ਮਿੰਨਤਾਂ ਕਰਦੇ ਰਹੇ ਅਸੀਂ ਕਿ ਤੁਸੀਂ ਟੈਂਪਰੇਰੀ ਛੱਡ ਦਿਓ, ਕਿਸੇ ਤੁਸੀਂ ਜਿਹਨੂੰ ਮਰਜ਼ੀ ਬਣਾ ਦਿਓ, 5 ਬੰਦੇ ਬਣਾ ਦਿਓ, ਜੇ ਨਹੀਂ ਛੱਡਣਾ ਆਪਾਂ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਜਾ ਕੇ ਅਖੰਡ ਪਾਠ ਸਾਹਿਬ ਕਰਵਾ ਕੇ ਆਏ ਹਾਂ, ਆਪਾਂ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਵੀ ਕਰਕੇ ਆਏ ਹਾਂ, ਪਰ ਉਹਦਾ ਆਪਾਂ ਨੂੰ ਫਾਇਦਾ ਕੋਈ ਨਹੀਂ ਹੋਇਆ।
ਹਾਂ ਹੂੰ ਹੂੰ ਹੂੰ
ਜੇ ਕਰਨਾ ਆਪਾਂ ਵਿਧੀ ਵਿਧਾਨ ਦੇ ਨਾਲ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਜਾਈਏ, ਉੱਥੇ ਜਾ ਕੇ ਮਾਫੀ ਮੰਗੀਏ ਕਿ ਸਾਡੇ ਟਾਈਮ ਦੇ ਵਿੱਚ ਆਹ ਗਲਤੀਆਂ ਹੋਈਆਂ ਨੇ ਤੇ ਸਾਨੂੰ ਜੋ ਤੁਸੀਂ ਮੁਨਾਸਬ ਸਮਝਦੇ ਸਾਨੂੰ ਸਜ਼ਾ ਲਾ ਦਿਓ।
ਹੂੰ
ਪਰ ਉਹ ਇਸ ਗੱਲ ਤੇ ਵੀ ਨਹੀਂ ਆਏ।
ਹੂੰ
ਜਦੋਂ ਪਾਣੀ ਬਿਲਕੁਲ ਹੀ ਸਿਰ ਦੇ ਉੱਪਰ ਦੀ ਲੰਘ ਗਿਆ, ਫਿਰ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਜਾ ਕੇ ਪੇਸ਼ ਹੋਏ ਤੇ ਅਸੀਂ ਬੇਨਤੀ ਕੀਤੀ ਵੀ ਸਾਤੋਂ ਤਾਂ ਆਹ ਸਾਡੇ ਟਾਈਮ ਦੇ ਵਿੱਚ ਹੋਈਆਂ ਨੇ।
ਜੀ ਜੀ ਹਾਂ
ਫਿਰ ਉਹਨਾਂ ਨੇ ਸਾਰਿਆਂ ਨੂੰ ਬੁਲਾਇਆ ਤੇ ਬੁਲਾ ਕੇ 2 ਦਸੰਬਰ ਨੂੰ ਜੋ ਫੈਸਲਾ ਕੀਤਾ, ਮੇਰਾ ਖਿਆਲ ਹੈ ਵੀ ਸਾਰੀ ਦੁਨੀਆ ਦੇ ਵਿੱਚ ਉਸ ਫੈਸਲੇ ਦੀ ਸ਼ਲਾਘਾ ਹੋਈ।
ਹੂੰ
ਔਰ ਲੋਕਾਂ ਦੇ ਵਿੱਚ ਗੱਲ ਚੱਲੀ ਕਿ ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ, ਜਿਹੜਾ ਤਖਤ ਸਿੱਖਾਂ ਦੇ ਕੋਲ ਹੈ, ਉਹ ਦੁਨੀਆ ਦੇ ਵਿੱਚ ਕਿਤੇ ਨਹੀਂ ਮਿਲਦਾ ਹੈ। ਉਹ ਵੱਡੇ ਤੋਂ ਵੱਡੇ ਬੰਦੇ ਨੂੰ ਵੀ ਲਿਆ ਕੇ ਉੱਥੇ ਕਚਹਿਰੀ 'ਚ ਖੜ੍ਹਾ ਕਰ ਲੈਂਦੇ ਨੇ ਔਰ ਉੱਥੋਂ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਹਰ ਬੰਦੇ ਨੂੰ ਨਤਮਸਤਕ ਹੋਣਾ ਪੈਂਦਾ, ਗੱਲ ਮੰਨਣੀ ਪੈਂਦੀ ਹੈ।
ਹੂੰ ਜੀ।
ਔਰ ਸਾਰਿਆਂ ਨੇ ਗੱਲ ਮੰਨੀ ਵੀ। ਜੋ ਉੱਥੇ ਫੈਸਲੇ ਕਰੇ, ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ ਕਿ ਤੁਸੀਂ ਜਵਾਬ ਦੇਣਾ ਹਾਂ ਚਾਰ ਨਾ 'ਚ।
ਹਾਂ।
ਔਰ ਸਾਰਾ ਫੈਸਲਾ ਬਿਲਕੁਲ ਠੀਕ ਹੋਇਆ। ਲੋਕਾਂ ਨੇ ਬਹੁਤ ਸਲਾਹਿਆ ਕਿ ਵੀ ਬਹੁਤ ਵਧੀਆ ਗੱਲ ਕੀਤੀ ਹੈ, ਬਹੁਤ ਵਧੀਆ ਹੋਇਆ। ਹਾਲਾਂਕਿ ਕਈ ਲੋਕਾਂ ਨੇ ਕਿਹਾ ਕਿੰਤੂ ਪਰੰਤੂ ਵੀ ਕੀਤਾ ਜੀ, ਥੋੜ੍ਹੀ ਸਜ਼ਾ ਦਿੱਤੀ ਜੀ, ਵੱਧ ਸਜ਼ਾ ਦਿੱਤੀ, ਪਰ ਮੈਂ ਕਹਿੰਦਾ ਵੀ ਜੋ ਫੈਸਲਾ ਉਹਨਾਂ ਨੇ ਕੀਤਾ ਉਹ ਬਹੁਤ ਵਧੀਆ ਕੀਤਾ, ਬਹੁਤ ਠੀਕ ਕੀਤਾ, ਸਾਰੇ ਬੰਦਿਆਂ ਨੇ ਉਹ ਸਲਾਹਿਆ।
ਜੀ ਹੂੰ ਜੀ।
ਉਹ ਤੋਂ ਬਾਅਦ ਦੇ ਵਿੱਚ ਪਰਮਾਤਮਾ ਜਾਣਦਾ ਕੀ ਗੱਲ ਹੋਈ ਕੀ ਨਹੀਂ ਹੋਈ। ਉਹ ਤੋਂ ਬਾਅਦ ਉਹ ਫੈਸਲੇ ਤੋਂ ਸਾਡਾ ਇੱਕ ਧੜਾ ਮੁੱਕਰਨਾ ਸ਼ੁਰੂ ਹੋ ਗਿਆ ਕਿ ਜੇ ਅਸੀਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਗੱਲ ਮੰਨ ਲਈ ਤਾਂ ਸਾਡੀ ਮਾਨਤਾ ਖਤਮ ਹੋ ਜੂਗੀ, ਅਸੀਂ 7 ਮੈਂਬਰੀ ਕਮੇਟੀ ਦੀ ਨਹੀਂ ਗੱਲ ਮੰਨ ਸਕਦੇ।
ਹੂੰ ਹੂੰ ਹੂੰ
ਅਸੀਂ ਰਿਜ਼ਾਈਨ ਕਰਤਾ, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਜਿਨ੍ਹਾਂ ਲੋਕਾਂ ਨੇ ਹੁਣ ਤੱਕ ਰਿਜ਼ਾਈਨ ਕੀਤਾ ਹੈ ਉਹ 3 ਦਿਨ ਦੇ ਵਿੱਚ ਵਿੱਚ ਰਿਜ਼ਾਈਨ ਕਰਕੇ ਅਕਾਲ ਤਖ਼ਤ ਸਾਹਿਬ ਨੂੰ ਭੇਜ ਦਿਓ।
ਹੂੰ
ਪਰ ਉਹ 1, 2, 3 ਦਿਨ 'ਚ ਨਹੀਂ ਭੇਜਿਆ, ਮਹੀਨੇ 'ਚ ਨਹੀਂ ਭੇਜਿਆ, 1.5 ਮਹੀਨੇ ਬਾਅਦ ਵਾਰੀ ਆਈ ਉਹਦੀ। ਤੇ ਗੱਲ ਕਰਦੇ ਰਹੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਗੱਲ ਕਰ ਲਈ ਜੀ, ਉਹਨਾਂ ਨੇ ਕਹਿਤਾ ਜੀ, ਪਰ ਉਹਨਾਂ ਨੇ ਸਾਰੀਆਂ ਗੱਲਾਂ ਕਲੀਅਰ ਕਰਤੀਆਂ ਕਿ ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਮੈਂ ਕੁਛ ਨਹੀਂ ਕਿਹਾ।
ਹੂੰ
ਅੱਜ ਜਿਹੜੀ ਚਿੱਠੀ ਲੇਟੈਸਟ ਤੁਸੀਂ ਆਈ ਹੈ ਉਹ ਤੁਸੀਂ ਦੇਖ ਹੀ ਲਈ ਹੈ। ਫਿਰ ਗੱਲ ਆ ਗਈ 7 ਮੈਂਬਰੀ ਕਮੇਟੀ ਦੀ।
ਜੀ।
ਉਹ ਵੀ ਉਹਨਾਂ ਨੇ ਕਿਹਾ ਕਿ ਸਾਡੀ ਵਰਕਿੰਗ ਕਮੇਟੀ ਫੈਸਲਾ ਕਰੂਗੀ ਕਿ ਅਸੀਂ ਕਿਵੇਂ ਕਰਨਾ ਹੈ।
ਹੂੰ
ਤੇ ਉਹ ਉਹਨਾਂ ਨੇ ਲੰਗੜੀ ਕਰਕੇ ਨਵੇਂ ਮੈਂਬਰ ਪਾ ਕੇ, ਮਤਲਬ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਉਹਦੇ ਬਿਲਕੁਲ ਉਲਟ ਜਾ ਕੇ ਉਹਨਾਂ ਨੇ ਭਰਤੀ ਸ਼ੁਰੂ ਕਰਤੀ।
ਹੂੰ
ਫਿਰ ਕਹਿਣਾ ਸ਼ੁਰੂ ਕਰਤਾ ਜੀ ਅਸੀਂ ਤਾਂ ਜੀ 25 ਲੱਖ ਮੈਂਬਰ ਬਣਾ ਲਿਆ ਜੀ, ਸਾਡੇ ਤਾਂ 15 ਲੱਖ 'ਚ ਹੋਰ ਭਰਤੀ ਪਾ ਰਹੇ ਹਾਂ ਜੀ।
ਹੂੰ
ਪਰ ਉਹ ਮੰਨੀ ਨਹੀਂ ਲੋਕਾਂ ਨੇ। ਲੋਕਾਂ ਜਾਂਦੇ ਨੇ, ਲੋਕ ਮੰਨਦੇ ਨਹੀਂ ਹਨ ਉਸ ਗੱਲ ਨੂੰ।
ਅਸੀਂ ਸ਼੍ਰੀ ਅਕਾਲ ਤਖ਼ਤ ਜਥੇਦਾਰ ਸਾਹਿਬ ਕੋਲ ਜਾ ਕੇ ਵੀ ਆਏ, ਇੱਕ ਵਾਰ ਗਏ, ਦੋ ਵਾਰੀ ਗਏ, ਤਿੰਨ ਵਾਰੀ ਗਏ, ਕਿੰਨੇ ਵਾਰੀ ਗਏ, ਔਰ ਉਹਨਾਂ ਨੇ ਹਰ ਟਾਈਮ ਦੇ ਵਿੱਚ ਇਹੀ ਗੱਲ ਕਹੀ ਕਿ 7 ਮੈਂਬਰੀ ਕਮੇਟੀ ਕਾਇਮ ਰਹੂਗੀ। ਤੁਹਾਡੇ ਪ੍ਰੈਸ ਕੋਲ ਵੀ ਉਹਨਾਂ ਨੇ ਕਿਹਾ,
ਹੂੰ ਹੂੰ
ਪਰ ਇੱਧਰੋਂ ਕੋਈ ਅਸਰ ਹੋਇਆ ਨਹੀਂ। ਅਖੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਲੇਟੈਸਟ ਹੋਇਆ ਹੈ, ਜਿਹੜੇ ਉਸ ਕਮੇਟੀ ਦੇ ਪ੍ਰਧਾਨ ਸੀ, ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਜੋ ਫੈਸਲਾ, ਜੋ ਹੁਕਮ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਫੈਸਲਾ ਆਉਂਦਾ ਹੈ, ਉਹਨੂੰ ਇਨਮਿਨ ਲਾਗੂ ਕਰਾਉਣਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ
shiromani akali dal ਦੇ ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਇਹ ਪੰਥਕ ਪਾਰਟੀ ਹੈ, ਕਿ ਉਹਨੂੰ ਇਨਮਿਨ ਲਾਗੂ ਕਰਾਵੇ। ਪਰ ਦੋਏ ਉਸ ਗੱਲ ਤੋਂ ਭੱਜ ਗਏ।
ਹੂੰ
ਫਿਰ ਗੱਲ ਆਈ ਗਿਆਨੀ ਹਰਪ੍ਰੀਤ ਜੀ ਦੀ, ਉਹਨਾਂ ਦੇ ਉੱਤੇ ਕੋਈ ਪਤਾ ਨਹੀਂ ਕਿਵੇਂ ਚਿੱਠੀ ਲਈ ਕਿ ਕੀ ਕਰਿਆ ਕੀ ਨਹੀਂ ਕਰਿਆ ਜੀ, ਉਹ 'ਤੇ ਇਨਕੁਆਇਰੀ ਬਿਠਾਤੀ, 3 ਮੈਂਬਰੀ ਕਮੇਟੀ ਬਣਾਤੀ।
ਹੂੰ ਹੂੰ
ਫਿਰ ਉਦੋਂ ਵੀ ਅਕਾਲ ਤਖ਼ਤ ਜਥੇਦਾਰ ਸਾਹਿਬ ਨੇ ਕਿਹਾ ਕਿ ਤੁਹਾਡੇ ਇਹਦੇ 'ਚ ਨਹੀਂ, ਪ੍ਰੀਵਿਊ 'ਚ ਨਹੀਂ ਆਉਂਦਾ ਇਹ,
ਹੂੰ
ਇਹ ਜੇ ਕਰਨੀ ਵੀ ਹੈ ਤਾਂ ਮੇਰੇ ਕੋਲ ਭੇਜੋ, ਮੈਂ ਕਰਕੇ ਦਊਂਗਾ।
ਹੂੰ
ਉਹ ਵੀ ਗੱਲ ਨਹੀਂ ਮੰਨੀ, ਅਖੀਰ ਨੂੰ ਉਹਨਾਂ ਨੂੰ ਕੱਢ ਹੀ ਦਿੱਤਾ।
ਜੀ।
ਪਰ ਤੁਸੀਂ ਕਰ ਬੈਠਦੇ ਹੋ, ਮੈਂ ਬੜੇ ਬੜੇ ਬੰਦੇ ਦੇਖੇ ਨੇ ਜਿਹੜੇ ਇਹ ਕਹਿੰਦੇ ਸੀ ਵੀ ਅਸੀਂ ਅਕਾਲ ਤਖਤ ਨੂੰ ਮੰਨਦੇ ਨਹੀਂ, ਅਖੀਰ ਨੂੰ ਆ ਕੇ ਉੱਥੇ ਗੋਡੇ ਟੇਕਦੇ ਨੇ।
ਹੂੰ ਹੂੰ
ਧਾਮੀ ਸਾਹਿਬ ਨਾਲ ਵੀ ਇਹੀ ਗੱਲ ਹੋਈ ਹੈ। ਐਡਾ ਬੜਾ ਸਟ੍ਰੈਸ ਸੀ, ਐਡਾ ਬੜਾ ਪ੍ਰੈਸ਼ਰ ਸੀ, ਤੁਸੀਂ ਦੇਖਿਆ ਕਿ ਜਿੰਨੇ ਫੈਸਲੇ ਕਰੇ ਉਹਨੇ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕਰੀ, ਜਦੋਂ ਕਿ ਛੋਟੀ ਛੋਟੀ ਪ੍ਰੈਸ ਕਾਨਫਰੰਸ ਕਰਦੇ ਸੀ ਉਹ ਭੱਜ ਕੇ ਚਲੇ ਜਾਂਦੇ ਸੀ।
ਹੂੰ ਹੂੰ
ਅਖੀਰ ਨੂੰ ਉਹਨਾਂ ਦਾ ਰਿਜ਼ਾਈਨ ਹੀ ਆ ਗਿਆ।
ਹੂੰ
ਫਿਰ ਬਡੂੰਗਰ ਸਾਹਿਬ ਨੇ ਵੀ ਰਿਜ਼ਾਈਨ ਕਰਤਾ, 5 ਮੈਂਬਰ ਰਹਿ ਗਏ। ਪੰਜਾਂ ਦੇ ਵਿੱਚੋਂ ਅੱਜ ਪੰਜ ਦੀ ਪੰਜ ਦੀ ਮੀਟਿੰਗ ਹੋਈ ਹੈ
ਹਾਂਜੀ।
ਤੇ ਪੰਜਾਂ ਨੇ ਇੱਕੋ ਫੈਸਲਾ ਕਰਿਆ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਵਾਂਗੇ ਤੇ ਜੋ ਫੈਸਲਾ ਕਰਨਗੇ, ਜਿਵੇਂ ਸਾਨੂੰ ਭਰਤੀ ਕਰਨ ਨੂੰ ਕਰਨਗੇ, ਅਸੀਂ ਉਹ ਭਰਤੀ ਕਰਾਂਗੇ।
ਹੂੰ ਹੂੰ
ਤੇ ਉਹ ਹੁਣ ਇੱਕ ਦੋ ਜਾਣਗੇ, ਕਿਉਂਕਿ ਮੀਟਿੰਗ ਪਟਿਆਲੇ ਸੀ, ਉਹਦੇ ਕਰਕੇ ਉਹਨਾਂ ਨੇ ਵੱਡੀ ਮੀਟਿੰਗ ਇੱਥੇ ਸਾਡੇ ਘਰ ਰੱਖ ਲਈ।
ਤੁਹਾਨੂੰ ਕੀ ਉਮੀਦ ਲੱਗ ਰਹੀ ਹੈ ਕਿ ਤੁਹਾਡੇ ਧੜੇ ਨੂੰ ਵੀ ਕਿਹਾ ਜਾ ਸਕਦਾ ਕਿ ਤੁਸੀਂ ਭਰਤੀ ਸ਼ੁਰੂ ਕਰੋ ਜੀ?
ਦੇਖੋ, ਉਹ ਜੋ ਮਰਜ਼ੀ ਕਹਿ ਦੇਣ, ਜੋ ਕਹਿ ਦੇਣਗੇ ਅਸੀਂ ਇਨਮਿਨ ਲਾਗੂ ਕਰਾਂਗੇ, ਕੋਈ ਕਿੰਤੂ ਪਰੰਤੂ ਨਹੀਂ ਹੈ।
ਹੂੰ ਹੂੰ
ਜੋ ਜਿਵੇਂ ਕਹਿ ਦੇਣਗੇ ਇਨਮਿਨ ਮੰਨਾਂਗੇ। ਤੁਹਾਡੀ ਜ਼ਮੀਨ, ਤੁਹਾਡੀ ਜਾਇਦਾਦ, ਤੁਹਾਡੇ ਅਹੁਦੇ ਸਭ ਛੋਟੇ ਨੇ, ਸਭ ਤੋਂ ਵੱਡਾ ਤੁਹਾਡਾ ਧਰਮ ਹੈ।
ਹੂੰ
ਜੇ ਤੁਸੀਂ ਆਪਣੇ ਧਰਮ ਦੇ ਵਿੱਚ ਪੱਕੇ ਹੋ ਤਾਂ ਤੁਸੀਂ ਅੱਗੇ ਹੀ ਵਧੋਗੇ, ਜੇ ਤੁਸੀਂ ਆਪਣੇ ਧਰਮ 'ਚ ਪੱਕੇ ਨਹੀਂ ਹੋ ਫਿਰ ਤੁਸੀਂ ਕੁਛ ਵੀ ਕਰੀ ਚਲੋ, ਫਿਰ ਕੁਛ ਦਾ ਕੁਛ ਵੀ ਹੈ ਨਹੀਂ।
ਹੂੰ ਕੋਈ ਆਰਗੇਨਾਈਜੇਸ਼ਨ ਬਣਾਉਣ ਦੀ ਗੱਲ ਵੀ ਤੁਰੀ ਅੱਜ ਰੱਖੜਾ ਸਾਹਿਬ, ਅੱਜ ਜਿਹੜੀ ਮੀਟਿੰਗ ਹੋਈ ਸੀ ਕਿ ਭਵਿੱਖ ਦੇ ਵਿੱਚ ਕੋਈ ਆਰਗੇਨਾਈਜੇਸ਼ਨ ਤੋਰੀ ਜਾਵੇ?
ਨਹੀਂ, ਸਾਡਾ ਇਹੀ ਫੈਸਲਾ ਹੋਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾਵਾਂਗੇ, ਜਾ ਕੇ ਉਹਨੂੰ ਬੇਨਤੀ ਕਰਾਂਗੇ, ਜੋ ਸਾਨੂੰ ਹੁਕਮ ਕਰ ਦੇਣਗੇ, ਉਹ ਕਹਿਣਗੇ ਬਣਾ ਲਓ, ਇੱਕ ਦਿਨ 'ਚ ਬਣਾ ਲਾਂਗੇ।
ਹੂੰ ਹੂੰ ਹੂੰ
ਉਹ ਕਹਿਣਗੇ ਨਾ ਬਣਾਓ, ਨਾ ਬਣਾਵਾਂਗੇ। ਉਹ ਕਹਿਣਗੇ ਤੁਸੀਂ ਸਿਆਸਤ ਤੋਂ ਬਾਹਰ ਹੋ ਜਾਓ, ਅਸੀਂ ਸਿਆਸਤ ਤੋਂ ਬਾਹਰ ਹੋ ਜਾਵਾਂਗੇ।
ਹੂੰ ਹੂੰ
ਜੋ ਕਹਿ ਦੇਣਗੇ ਅਸੀਂ ਇਨਮਿਨ ਲਾਗੂ ਕਰ ਲਾਂਗੇ।
ਰੱਖੜਾ ਸਾਹਿਬ, ਜਦੋਂ shiromani akali dal ਨੂੰ ਚਲਾਉਣ ਦੀ ਗੱਲ ਚੱਲਦੀ ਆ ਦੂਜੇ ਪਾਸੇ, ਉਦੋਂ ਕਹਿ ਦਿੱਤਾ ਜਾਂਦਾ ਕਿ ਬਾਦਲ ਪਰਿਵਾਰ ਫਾਈਨੈਂਸ਼ੀਅਲੀ ਤੌਰ ਤੇ ਬਹੁਤ ਸਾਊਂਡ ਹੈਗਾ, ਬਹੁਤ ਸਟਰੋਂਗ ਹੈਗਾ, ਉਹਦੇ ਕਰਕੇ ਜਿਹੜੀ ਆ Akali Dal ਸੁਖਬੀਰ ਸਿੰਘ ਬਾਦਲ ਹੋਣਾਂ ਦੇ ਕੋਲ ਰਹਿਣੀ ਚਾਹੀਦੀ ਆ। ਪਰ ਇੱਧਰਲੇ ਪਾਸੇ ਜਿਹੜਾ ਧੜਾ ਵੱਖਰਾ ਹੋਇਆ, ਉਹਨਾਂ ਦੇ ਵਿੱਚੋਂ ਕਿਤੇ ਨਾ ਕਿਤੇ ਜੇ ਲੋਕ ਵੇਖਦੇ ਨੇ, ਕਿਤੇ ਵੇਖਦੇ ਨੇ ਰੱਖੜਾ ਪਰਿਵਾਰ ਹੈਗਾ, ਰੱਖੜਾ ਪਰਿਵਾਰ ਫਾਈਨੈਂਸ਼ੀਅਲੀ ਤੌਰ ਦੇ ਉੱਤੇ ਸਟਰੋਂਗ ਹੈ, ਕਿ ਉਹ ਲੀਡ ਕਰਨਗੇ।
ਦੇਖੋ, ਨਾ ਰੱਖੜੇ ਪਰਿਵਾਰ ਦੀ ਗੱਲ ਹੈ, ਨਾ ਕਿਸੇ ਹੋਰ ਦੀ ਗੱਲ ਹੈ। ਪੰਥ ਕੋਲ ਨਾ ਪੈਸੇ ਦੀ ਘਾਟ ਹੈ।
ਹਾਂ।
ਪੰਥਾਂ ਜੇ ਮੈਂ ਕਿਹਾ ਤੁਸੀਂ ਕਹਾਣੀ ਸੁਣੀ ਹੈ ਜਾਂ ਨਹੀਂ ਸੁਣੀ, 1962 ਦੇ ਵਿੱਚ ਤੁਹਾਨੂੰ ਯਾਦ ਹੋਣਾ ਹੈ, ਆਪਣੀ ਚਾਈਨਾ ਨਾਲ ਲੜਾਈ ਹੋਈ ਸੀ, ਬਹੁਤ ਬੁਰੀ ਤਰ੍ਹਾਂ ਪਿੱਛੇ ਰਹਿ ਗਏ ਸੀ।
ਹੂੰ। ਅੱਛਾ ਜੀ। ਹਾਂ।
ਪੰਡਿਤ ਜਵਾਹਰ ਲਾਲ ਨਹਿਰੂ ਪ੍ਰਾਈਮ ਮਿਨਿਸਟਰ ਸੀਗੇ, ਕੈਰੋਂ ਸਾਹਿਬ ਚੀਫ ਮਿਨਿਸਟਰ ਸੀ।
ਅੱਛਾ ਜੀ। ਹੂੰ।
ਉਹਨਾਂ ਨੇ ਕਿਹਾ ਸੀ ਕਿ ਜੇ ਆਪਾਂ ਨੂੰ ਡਿਫੈਂਸ ਤਕੜੀ ਕਰਨੀ ਹੈ ਤਾਂ ਆਪਾਂ ਨੂੰ ਸੋਨਾ ਚਾਹੀਦਾ।
ਹੂੰ।
98% ਸੋਨਾ ਪੰਜਾਬ ਵਾਲਿਆਂ ਨੇ ਇਕੱਠਾ ਕਰਕੇ ਦਿੱਤਾ ਸੀ।
ਹੂੰ।
98% ਚੋਂ ਅੱਧਾ ਸੋਨਾ ਅੰਮ੍ਰਿਤਸਰ ਸਾਹਿਬ ਵਾਲਿਆਂ ਨੇ ਇਕੱਠਾ ਕਰਕੇ ਦਿੱਤਾ ਸੀ।
ਹੂੰ।
2% ਸੋਨਾ ਸਿਰਫ ਸਾਰੇ ਹਿੰਦੁਸਤਾਨ ਚੋਂ ਇਕੱਠਾ ਹੋਇਆ ਸੀ, ਪੰਜਾਬ ਵਾਲਿਆਂ ਦਾ 98% ਸੋਨਾ ਸੀ।
ਹੂੰ।
ਸੋ ਇਹ ਕਹਿਣਾ ਕਿ ਜੀ ਫਲਾਣਾ ਚਲਾ ਸਕਦਾ, ਤੇ ਜੇ ਸਹੀ ਗੱਲ ਪੁੱਛਦੇ ਹੋ, ਅੱਜ ਕਿਸੇ ਬੰਦੇ ਨੂੰ ਬੁਲਾ ਕੇ ਪੁੱਛੋ ਵੀ ਤੈਨੂੰ ਕਿੰਨੇ ਪੈਸੇ ਇਲੈਕਸ਼ਨ 'ਚ ਮਿਲੇ ਨੇ, ਕਿੰਨਾ ਤੇਰਾ ਉਹ ਕੀਤਾ।
ਹੂੰ।
ਅਸੀਂ ਹਰ ਇਲੈਕਸ਼ਨ 'ਚ ਪੈਸੇ ਦਿੰਦੇ ਰਹੇ ਹਾਂ, ਹਰ ਇਲੈਕਸ਼ਨ 'ਚ ਪੈਸੇ ਦਿੰਦੇ ਰਹੇ ਹਾਂ।
ਹੂੰ।
ਆਹ ਪਿਛਲੀ ਅਸੈਂਬਲੀ ਦੀ ਇਲੈਕਸ਼ਨ ਹੋਈ ਹੈ, ਮੈਂ ਵੀ ਇਲੈਕਸ਼ਨ ਲੜੀ ਹੈ, ਹਾਲਾਂਕਿ ਮੈਂ 1 ਕਰੋੜ ਰੁਪਇਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੇ ਕੇ ਆਇਆ ਸੀ।
ਹੂੰ। ਹੂੰ। ਹਾਂ।
ਹਾਲ ਤੱਕ ਜਿਹੜਾ ਮੈਨੂੰ ਪਤਾ ਹੈ, ਹੋ ਸਕਦਾ ਮੈਂ ਕਿਤੇ ਗਲਤ ਹੋਵਾਂ, ਕਿਤੇ ਤੁਸੀਂ ਕਨਫਰਮ ਕਰ ਲਿਓ, 4 ਚੈੱਕ ਕੱਟੇ ਸਾਡੀ ਪਾਰਟੀ 'ਚੋਂ, ਇੱਕ ਵੱਡੇ ਬਾਦਲ ਸਾਹਿਬ ਦੇ ਨਾਂ 'ਤੇ, ਇੱਕ ਸੁਖਬੀਰ ਦੇ ਨਾਂ 'ਤੇ, ਇੱਕ ਹਰਸਿਮਰਤ ਦੇ ਨਾਂ 'ਤੇ, ਇੱਕ ਆਪਣਾ ਜਿਹੜੇ ਜੋਸ਼ੀ ਸਾਹਿਬ ਦੇ ਨਾਂ 'ਤੇ।
ਅੱਛਾ ਜੀ। ਹਾਂ। ਓਕੇ। ਹਾਂ। ਹਾਂ। ਠੀਕ ਹੈ।
ਤੇ ਹਾਲ ਤੱਕ ਮੈਨੂੰ ਨਹੀਂ ਕਿਸੇ ਨੇ ਕਿਹਾ ਕਿ ਮੈਨੂੰ ਕੋਈ ਚੈੱਕ ਦੇ ਲਿਆ ਜਾਂ ਪੈਸੇ ਮਿਲੇ ਨੇ ਜਾਂ ਕੁਛ ਹੋਰ ਕਿਹਾ ਜਾਂ ਕੋਈ ਮਟੀਰੀਅਲ ਮਿਲਿਆ।
ਹਾਂ।
ਹਾਲ ਤੱਕ ਇੱਕ ਨੇ ਵੀ ਨਹੀਂ ਕਿਹਾ ਹੈ। ਔਰ ਹਰ ਜਗ੍ਹਾ 'ਤੇ ਹਰ ਪਾਰਟੀ ਮੈਂਬਰਸ਼ਿਪ ਕਰਦੇ ਸੀ ਤਾਂ ਵੀ ਪਿਛਲੀ ਵਾਰ ਦੀ ਮੇਰੀ ਅੱਜ ਕਢਾ ਕੇ ਦੇਖ ਲਓ, 10 ਲੱਖ ਦੀ ਭਰਤੀ ਹੈ।
ਹੂੰ।
ਜੇ 117 ਕੰਸਟੀਚੁਐਂਸੀਆਂ ਨੇ 10-10 ਲੱਖ ਰੁਪਈਆ ਲਾ ਲਈਏ ਕੰਸਟੀਚੁਐਂਸੀ ਦਾ, ਤਾਂ ਦੇਖ ਲਓ ਵੀ ਕਿੰਨੇ ਕੁ ਕਰੋੜ ਰੁਪਈਆ ਇਕੱਠਾ ਹੁੰਦਾ।
ਹੂੰ।
ਔਰ ਪ੍ਰਧਾਨ ਕੋਲ ਤਾਂ ਯਾਰ ਊਈਂ ਪੈਸਿਆਂ ਦੀ ਘਾਟ ਨਹੀਂ ਹੁੰਦੀ, ਲੋਕ ਬਥੇਰੇ ਦੇ ਦਿੰਦੇ ਨੇ।
ਹੂੰ।
ਸਾਹ ਸੁਖਬੀਰ ਸਿੰਘ ਬਾਦਲ 10 ਸਾਲ ਡਿਪਟੀ ਚੀਫ ਮਿਨਿਸਟਰ ਰਿਹਾ।
ਹੂੰ।
ਬਾਦਲ ਸਾਹਿਬ ਮੇਰਾ ਖਿਆਲ ਹੈ ਵੀ 15-20 ਸਾਲ ਮੁੱਖ ਮੰਤਰੀ ਰਹੇ, ਤੇ ਉੱਥੇ ਤਾਂ ਕੋਈ ਪੈਸੇ ਦੀ ਘਾਟ ਨਹੀਂ ਹੈ, ਜੇ ਲੋਕ ਦੇਣ ਵਾਲੇ ਬਥੇਰੇ ਆ ਜਾਂਦੇ ਨੇ।
ਹੂੰ।
ਸੋ ਇਹ ਤਾਂ ਐਵੇਂ ਗਲਤਫਹਿਮੀਆਂ ਹੁੰਦੀਆਂ ਨੇ ਕਿ ਵੀ ਫਲਾਣਾ ਚਲਾ ਸਕਦਾ। ਅੰਮ੍ਰਿਤਪਾਲ ਜੀ ਨੂੰ ਕਿਹਨੇ ਫਾਈਨੈਂਸ ਕੀਤਾ ਸੀ ਜੀ?
ਹੂੰ।
ਸੰਤ ਲੌਂਗੋਵਾਲ ਸੀ, ਉਹਨਾਂ ਨੂੰ ਕਿਹਨੇ ਫਾਈਨੈਂਸ ਕੀਤਾ ਸੀ ਜੀ? ਸੋ ਇਹ ਤਾਂ ਗੱਲਾਂ ਬਣਾਈਆਂ ਹੋਈਆਂ ਨੇ। ਪੈਸਾ ਤਾਂ ਪਰਮਾਤਮਾ ਨੇ ਦੇਣਾ, ਗੁਰੂ ਮਹਾਰਾਜ ਨੇ ਦੇਣਾ, ਸੰਗਤ ਨੇ ਦੇਣਾ ਹੈ।
ਰੱਖੜਾ ਸਾਹਿਬ, ਤੁਹਾਡੀ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਨਾਲ ਬਹੁਤ ਨੇੜਤਾ ਸੀ। ਜਦੋਂ ਇਹ ਪਿਛਲੇ ਸਮੇਂ ਦੇ ਵਿੱਚ ਫੈਸਲੇ ਹੋਏ, ਚਾਹੇ ਉਹ ਸਿਰਸਾ ਸਾਹਿਬ ਨੂੰ ਮਾਫੀ ਦੇਣ ਵਾਲਾ ਮਸਲਾ ਹੋਇਆ ਜਾਂ ਬਰਗਾੜੀ ਦੇ ਵਿੱਚ ਜੋ ਕੁਝ ਘਟਨਾਕ੍ਰਮ ਵਾਪਰਿਆ, ਕੀ ਜਿਹੜਾ ਉਹ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੂੰ ਅਹਿਸਾਸ ਸੀ ਕਿ ਇਹ ਜਿਹੜਾ ਜੋ ਕੁਝ ਪਿਛਲੇ ਭਵਿੱਖ ਦੇ ਵਿੱਚ ਹੋ ਰਿਹਾ ਜਾਂ ਹੋਇਆ ਉਸ ਸਮੇਂ, ਉਹ ਗਲਤ ਹੋਇਆ ਜਾਂ ਉਹਨਾਂ ਨੂੰ ਅਹਿਸਾਸ ਹੈ ਸੀ? ਕਿਉਂਕਿ ਉਹਨਾਂ ਦਾ ਫਖਰੇ ਕੌਮ ਦਾ ਜਿਹੜਾ ਖਿਤਾਬ ਉਹਨਾਂ ਨੂੰ ਦਿੱਤਾ ਗਿਆ ਸੀ ਕੌਮ ਦੇ ਵੱਲੋਂ, ਉਹ ਵਾਪਸ ਲੈ ਲਿਆ ਗਿਆ, ਜਿਸ ਨੂੰ ਲੈ ਕੇ ਸ਼ਾਇਦ ਜੋ ਇਸ ਸਮੇਂ ਜੋ ਮੌਜੂਦਾ ਧੜਾ ਕਾਬਜ ਹੈਗਾ shiromani Akali Dal ਤੇ, ਬਾਦਲ ਧੜਾ ਕਹਿ ਦਿੱਤਾ ਜਾਂਦਾ, ਉਹ ਉਸ ਚੀਜ਼ ਨੂੰ ਲੈ ਕੇ ਦੁਖੀ ਵੀ ਬਹੁਤ ਹੈਗਾ। ਤਾਂ ਉਹਨਾਂ ਨੂੰ ਅਹਿਸਾਸ ਹੈ ਸੀ ਕਿ ਇਹ ਗਲਤ ਹੋਇਆ ਸਾਰਾ ਕੁਝ? ਤੁਸੀਂ ਤਾਂ ਬਹੁਤ ਨੇੜੇ ਸੀ।
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੱਡੇ ਬਾਦਲ ਸਾਹਿਬ ਦਾ ਕਿ ਉਹ ਅੰਦਰੋਂ ਗੱਲ ਕੱਢਦੇ ਨਹੀਂ ਸੀ।
ਹੂੰ ਹੂੰ
ਵੱਡੇ ਤੋਂ ਵੱਡਾ ਬੰਦਾ ਵੀ ਉਹ ਜਿੰਨੀ ਗੱਲ ਸਮਾ ਸਕਦੇ ਸੀ ਆਪਣੇ ਵਿੱਚ ਕੋਈ ਨਹੀਂ।
ਹੂੰ
ਉਹਨਾਂ ਅਹਿਸਾਸ ਤਾਂ ਹੋਊਗਾ ਹੀ ਉਹਨਾਂ ਨੂੰ। ਮੈਂ ਦੇਖਿਆ ਵੀ ਜਿੱਦੇ ਫਰੀਦਕੋਟ ਪੇਸ਼ੀ ਤੇ ਗਏ ਨੇ ਉਹ, ਮੈਨੂੰ ਪਤਾ ਵੀ ਉਹਨਾਂ ਦੇ ਕੀ ਹਾਲਾਤ ਸੀ।
ਨਹੀਂ, ਤੁਹਾਡੇ ਨਾਲ ਤਾਂ ਬਹੁਤ ਸਾਰੀਆਂ ਚੀਜ਼ਾਂ ਸਾਂਝ ਸੀ। ਹਾਂ।
ਮੈਂ ਆਪ ਗਿਆ ਸੀ ਉੱਥੇ, ਉਹ ਹੱਥ ਬੰਨੇ ਸੀ, ਉਹ ਬੋਲ ਵੀ ਨਹੀਂ ਸਕਦੇ, ਇੰਨਾ ਉਹਨਾਂ ਦਾ ਸਟ੍ਰੈਸ ਸੀਗਾ ਉਹਨਾਂ ਦੇ ਮਨ ਦੇ ਉੱਤੇ।
ਹੂੰ
ਪਰ ਉਹਨਾਂ ਨੇ ਆਪ ਟੈਲੀਫੋਨ ਕਰਕੇ ਸਾਨੂੰ ਇੱਕ ਨਹੀਂ ਪੰਜ ਸੱਤ ਬੰਦੇ ਬੁਲਾਏ ਸੀ। ਉਹਦੇ 'ਚ ਮੈਂ ਵੀ ਸੀ, ਮਲੂਕਾ ਸਾਹਿਬ ਸੀ, ਸ਼ਰਨਜੀਤ ਢਿੱਲੋਂ ਸੀ, ਧਾਮੀ ਸਾਹਿਬ ਸੀ, ਬੀਬੀ ਜਗੀਰ ਕੌਰ ਸੀ, ਗਰੇਵਾਲ ਸਾਹਿਬ ਸੀ ਅਤੇ ਇੱਕ ਅੱਧਾ ਹੋਰ ਵੀ ਹੋਊਗਾ।
ਹੂੰ ਹੂੰ
ਇਹ ਸਾਰਿਆਂ ਨੂੰ ਬੁਲਾਇਆ ਵੀ ਹੁਣ ਕੀ ਕਰਨਾ ਚਾਹੀਦਾ, ਆਹ ਇਲੈਕਸ਼ਨ ਤੋਂ ਬਾਅਦ ਦੀ ਗੱਲ ਹੈ।
ਹੂੰ
ਅਸੀਂ ਸਾਰਿਆਂ ਨੇ ਕਿਹਾ ਕਿ ਜੀ ਤੁਸੀਂ ਟੈਂਪਰੇਰੀ ਛੱਡ ਦਿਓ ਅਤੇ ਆਹ ਸੰਗਰੂਰ ਦੀ ਇਲੈਕਸ਼ਨ ਹੋਣੀ ਹੈ, ਉਹ ਤੋਂ ਬਾਅਦ ਦੇ ਵਿੱਚ ਅਸੀਂ ਤੁਹਾਡੇ ਗਲ 'ਚ ਹਾਰ ਪਾ ਦਾਂਗਾ, ਬੁਰੀ ਤਰ੍ਹਾਂ ਇਲੈਕਸ਼ਨ ਹਾਰਾਂਗੇ।
ਹੂੰ
ਉਦੋਂ ਨਾ ਸੁਖਬੀਰ ਮੰਨਿਆ, ਨਾ ਵੱਡੇ ਬਾਦਲ ਸਾਹਿਬ ਮੰਨੇ।
ਹੂੰ
ਇੱਕ ਗਰੇਵਾਲ ਸਾਹਿਬ ਸੀ ਜਿਹੜਾ ਕਹਿੰਦੇ ਨਹੀਂ ਆਏ ਕਿਵੇਂ ਹੋ ਜਾਊਗਾ। ਨਹੀਂ, ਸਾਰੇ ਬੰਦਿਆਂ ਨੇ ਵੱਡਾ ਲਾ ਕੇ ਕਿਹਾ ਕਿ ਜੀ ਨਹੀਂ, ਆਪਾਂ ਨੂੰ ਛੱਡ ਦੇਣਾ ਚਾਹੀਦਾ, ਆਪਾਂ ਦੇਖ ਲਿਆ ਵੀ ਕਿੰਨਾ ਕੁਛ ਆਪਾਂ ਨੂੰ ਦਿਖਾਤਾ ਲੋਕਾਂ ਨੇ, ਅਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਚਾਹੇ ਤੁਸੀਂ 5 ਮੈਂਬਰ ਬਣਾ ਦਿਓ, ਇੱਕ ਬਣਾ ਦਿਓ, ਜਾਂ ਇਸ ਇਲੈਕਸ਼ਨ ਤੋਂ ਬਾਅਦ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਵੀ ਤੁਹਾਡੇ ਗਲ 'ਚ ਆ ਕੇ ਅਸੀਂ ਹਾਰ ਪਾ ਦਾਂਗੇ, ਸਾਤੋਂ ਨਹੀਂ ਚੱਲਦਾ ਜੀ।
ਹੂੰ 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 ਹੂੰ
ਉਹ ਨਹੀਂ ਮੰਨੇ ਜੀ ਇਸ ਗੱਲ ਨੂੰ।
ਤੁਹਾਡੇ ਪਰਿਵਾਰ ਦੀ, ਤੁਹਾਡੇ ਭਾਈ ਸਾਹਿਬ ਜਿਹੜੇ ਨੇ, ਉਹਨਾਂ ਦੀ ਵੀ ਕਹਿ ਦਿੱਤਾ ਜਾਂਦਾ ਕਿ ਨੇੜਤਾ ਬਹੁਤ ਆ ਬੀਜੇਪੀ ਦੇ ਨਾਲ। ਉਹ ਜਦੋਂ ਸਵਾਲ ਚੱਲਦੇ ਨੇ, ਬਹੁਤ ਸਾਰੇ ਹਵਾ ਦੇ ਵਿੱਚ ਤੈਰਦੇ ਨੇ, ਉਹਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈਗਾ ਕਿ ਵਾਕਈ ਤੁਹਾਡੀ ਨੇੜਤਾ ਹੈਗੀ ਜਾਂ ਤੁਹਾਡੇ ਉਹ ਜਿਹੜੀ ਨੇੜਤਾ ਵਧਣ ਦਾ ਕੋਈ ਕਾਰਨ ਹੋਰ ਸੀ ਜਾਂ ਉਧਰ ਨੂੰ ਗੱਲਬਾਤ ਤੁਰਨ ਦਾ?
ਦੇਖੋ, ਜਦੋਂ ਅਸੀਂ ਅਮਿਤ ਸ਼ਾਹ ਨੂੰ ਮਿਲਣ ਗਏ ਹਾਂ, ਉਦੋਂ ਸੁਖਬੀਰ ਸਿੰਘ ਬਾਦਲ ਨਾਲ ਗੱਲ ਕਰਕੇ ਗਏ ਸੀ।
ਹਾਂ।
ਉਹਨਾਂ ਫੈਸਲਾ ਵੀ ਹੋਇਆ ਸੀਗਾ ਕਿ ਵੀ ਕਿਵੇਂ ਨਾ ਕਿਵੇਂ ਸਮਝੌਤਾ ਹੋ ਜਾਵੇ।
ਹੂੰ
ਉਹਨੇ ਕਿਹਾ ਸੀ ਜੀ ਆਪਾਂ 5 ਸੀਟਾਂ ਦੇ ਦਿਆਂਗੇ, ਅਸੀਂ ਜਾ ਕੇ ਉਹਨਾਂ ਨਾਲ ਗੱਲ ਕੀਤੀ ਸੀ।
ਹੂੰ ਹੂੰ
ਦੂਜੀ ਸਾਡੀ ਗੱਲ ਸੀ, ਤੁਹਾਨੂੰ ਸੁਣਿਆ ਹੋਣਾ, ਸਾਡੀ ਤਾਂ ਇੰਨੀ ਨੇੜਤਾ ਸੀ, ਤੁਸੀਂ ਜੇ ਮੰਨਦੇ ਹੋ, ਅਸੀਂ ਕਿਸਾਨ ਅੰਦੋਲਨ ਦੇ ਉੱਤੇ ਬਹੁਤ ਬੜਾ ਲੰਗਰ ਲਾਇਆ ਸੀ।
ਹੂੰ ਹੂੰ
ਮੇਰਾ ਖਿਆਲ ਹੈ ਵੀ ਸਭ ਤੋਂ ਬੜਾ ਲੰਗਰ ਸਾਡਾ ਸੀ।
ਤੁਹਾਡੇ ਭਾਈ ਸਾਹਿਬ ਨੂੰ ਰੋਕ ਵੀ ਲਿਆ ਗਿਆ ਸੀ ਸ਼ਾਇਦ ਉਦੋਂ।
ਸਾਰੇ ਸਾਰੇ ਇਕੱਠੇ ਏਅਰਪੋਰਟ ਤੋਂ ਉਹਨੂੰ 12 ਘੰਟੇ ਦੇ ਵਿੱਚ ਵਿੱਚ ਵਾਪਸ ਕਰਤਾ ਸੀ ਔਰ ਕਈ ਸਾਲ ਵਾਪਸ ਆਉਣ ਨਹੀਂ ਦਿੱਤਾ।
ਹੂੰ
ਇਹ ਤਾਂ ਮੈਂ ਕਹਿੰਦਾ ਪਰਮਾਤਮਾ ਨੇ ਮਿਹਰ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ।
ਹੂੰ
ਔਰ ਕਿੰਨਾ ਕੁ ਮੈਂ ਜ਼ੋਰ ਨਹੀਂ ਲਾਇਆ।
ਹੂੰ
ਅਸੀਂ ਆਪਣੇ ਆਪ ਨੂੰ ਇਹ ਸਮਝਦੇ ਵੀ ਸਾਡੇ ਜਿੰਨਾ ਦੇਸ਼ ਭਗਤ ਕੋਈ ਨਹੀਂ ਹੈ, ਪਰ ਜੇ ਸਾਡੇ ਨਾਲ ਇਹ ਹਾਲ ਹੈ ਫਿਰ ਕੀ ਹੋਊਗਾ।
ਹੂੰ
ਮੇਰਾ ਖਿਆਲ ਹੈ ਜਿੰਨੇ ਮੇਰੀ ਜਾਣ ਪਛਾਣ ਆਏ ਸੀ ਸਾਰਿਆਂ ਨੂੰ ਜ਼ੋਰ ਲਾਇਆ, ਪਰ ਕਈ ਬੰਦਿਆਂ ਨੇ ਮੈਨੂੰ ਇਹ ਵੀ ਕਿਹਾ ਵੀ ਆਪਾਂ ਹਾਈ ਕੋਰਟ 'ਚ ਵਗ ਜਾਈਏ, ਸੁਪਰੀਮ ਕੋਰਟ 'ਚ ਵਗ ਜਾਈਏ। ਉਸ ਗੱਲ ਨੂੰ ਸਾਡਾ ਮਨ ਨਹੀਂ ਸੀ ਮੰਨਦਾ ਕਿ ਅਸੀਂ ਆਪਣੇ ਨੂੰ ਪੈਟਰੀਓਟ ਸਮਝਦੇ ਹਾਂ ਅਤੇ ਅਸੀਂ ਇੱਥੇ ਆਉਣ ਖਾਤਰ ਕੋਰਟਾਂ ਜਾ ਰਹੇ ਹਾਂ।
ਹੂੰ ਹੂੰ ਹੂੰ
ਅਤੇ ਇਹ ਤਾਂ ਪਰਮਾਤਮਾ ਨੇ ਕੀਤਾ, ਸੱਚੇ ਪਾਤਸ਼ਾਹ ਨੇ ਕੀਤਾ। ਸੱਚੀ ਗੱਲ ਪੁੱਛਦੇ ਹੋ, ਸਾਡੇ ਇੱਥੇ ਨਾਭੇ ਘੋੜਿਆਂ ਦਾ ਗੁਰਦੁਆਰਾ ਸਾਹਿਬ ਹੈ,
ਹੂੰ
ਉੱਥੇ ਸਕੂਲ ਦਾ ਉਦਘਾਟਨ ਸੀ, SGP ਦਾ ਸਕੂਲ ਹੈ, ਮੈਨੂੰ ਉੱਥੇ ਬੁਲਾਇਆ ਸੀਗਾ।
ਹੂੰ
ਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜੇ ਕਿਤੇ ਚੱਲੇ ਹੋ, ਪਹਿਲਾਂ ਗੁਰਦੁਆਰਾ ਸਾਹਿਬ ਹਾਜ਼ਰੀ ਲਾ ਕੇ ਆਈਏ, ਉੱਥੇ ਬਾਬੇ ਚਰਨ ਹਾਜ਼ਰੀ ਲਾਈਏ, ਫਿਰ ਆਪਣੇ ਫੰਕਸ਼ਨ 'ਚ ਵਗ ਜਾਈਏ।
ਜੀ। ਹੂੰ
ਹਾਲੇ ਮੈਂ ਜਾਣ ਦੀ ਸੋਚ ਰਿਹਾ ਸੀਗਾ, ਮੈਨੂੰ ਸਮਤ ਗੋਇਲ ਸੀ ਕਿ ਮੇਰੇ ਖਿਆਲ ਰਾਤ ਦੇ ਹੈੱਡ ਸੀ ਉਦੋਂ, ਮੈਨੂੰ ਉਹਦਾ ਟੈਲੀਫੋਨ ਆਇਆ ਵੀ ਰੱਖੜਾ ਸਾਹਿਬ, ਦਰਸ਼ਨ ਨੂੰ ਮੋਦੀ ਨੇ ਇਨਵਾਈਟ ਕਰ ਲਿਆ।
ਹੂੰ ਹੂੰ
ਮੈਂ ਬਹੁਤ ਹੈਰਾਨ ਵੀ ਇਹ ਕਿਵੇਂ ਹੋ ਸਕਦਾ, ਤਾਂ ਹੋ ਹੀ ਨਹੀਂ ਸਕਦਾ। ਮੈਂ ਤਾਂ ਹੁਣ ਤੱਕ ਮਿੰਨਤਾਂ ਕਰਦਾ ਸੀ, ਮੈਂ ਇਹਨੇ ਸੋਚਿਆ ਮੈਂ ਸ਼ਾਇਦ ਕਿਤੇ ਮਖੌਲ ਕਰਦਾ ਉਹ, ਕਿਉਂਕਿ ਉਹ ਸਾਡੇ ਸੰਗਰੂਰ ਦੇ ਨੇ, ਉਹ ਥੋੜ੍ਹੇ ਸਾਡੇ ਨਾਲ ਰਾਬਤਾ ਵੀ ਰੱਖਦੇ ਸੀਗੇ, ਇੱਥੇ ਸਾਡੇ ਘਰ ਵੀ ਬਾਦਲ ਸਾਹਿਬ ਦੇ ਨਾਲ ਉਹ ਸਿਕਿਉਰਿਟੀ ਸੀਗੇ, ਇੱਥੇ ਵੀ ਕਈ ਵਾਰ ਆਏ ਸੀ, ਅਮਰੀਕਾ ਵੀ ਗਏ ਸੀਗੇ।
ਹਾਂ ਹਾਂ। ਅੱਛਾ ਜੀ। ਹੂੰ ਹੂੰ
ਮੈਂ ਸ਼ਾਇਦ ਮਖੌਲ ਕਰਦਾ। ਜਦ ਮੈਂ ਕਿਹਾ, ਉਹ ਕਹਿੰਦਾ ਜੀ ਨਹੀਂ, ਮੈਂ ਤੁਹਾਨੂੰ ਠੀਕ ਗੱਲ ਕਹਿ ਰਿਹਾ ਵੀ ਮੋਦੀ ਸਾਹਿਬ ਨੇ ਆਪਣੇ ਘਰ ਇਨਵਾਈਟ ਕੀਤਾ ਹੈ, ਉਹਨਾਂ ਦੇ ਨਾਲ ਉਹਨਾਂ ਨੇ 100 ਬੰਦਾ ਹੋਰ ਵੀ ਕੀਤਾ ਹੈ।
ਹੂੰ ਹੂੰ
ਚਲੋ ਮੈਂ ਉਹਨੂੰ ਕਿਹਾ ਜੀ ਬਹੁਤ ਧੰਨਵਾਦ। ਉਹ ਕਹਿਣ ਲੱਗੇ ਵੀ ਹੁਣ ਤੈਂ ਦੋ ਕੰਮ ਕਰਾ ਕੇ ਦੇਣੇ ਮੇਰੇ।
ਅੱਛਾ ਜੀ।
ਮੈਂ ਕਿਹਾ ਜੀ ਮੇਰੇ ਤੋਂ ਕੀ ਕੰਮ ਕਰਾਉਣੇ ਨੇ?
ਹੂੰ
ਕਹਿੰਦਾ ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਨੇ ਮੋਦੀ ਸਾਹਿਬ ਦੇ ਖਿਲਾਫ ਨਹੀਂ ਬੋਲਣਾ।
ਹੂੰ
ਮੈਂ ਜੀ ਜਦੋਂ ਉਹਨੂੰ ਮੋੜਿਆ ਹੈ ਏਅਰਪੋਰਟ ਤੋਂ, ਸਾਰਾ ਦੁਨੀਆ ਦਾ ਮੀਡੀਆ ਖਿਲਾਫ ਬੋਲਦਾ ਸੀਗਾ, ਸਾਰੇ ਕਹਿੰਦੇ ਸੀ ਬਹੁਤ ਮਾੜਾ ਕੰਮ ਕੀਤਾ।
ਹੂੰ ਹੂੰ
ਤੇ ਉਹਦੇ ਖਾਤਰ ਸਵਾਲ ਕੀ ਸੀ? ਤਿੰਨ ਸਵਾਲ ਸੀ ਉਹਨੂੰ ਕੀਤੇ ਉਦੋਂ ਕਿ ਤੁਸੀਂ ਲੰਗਰ ਬੰਦ ਕਰ ਲਓ, ਤੁਸੀਂ ਕਿਸਾਨ ਯੂਨੀਅਨ ਨਾਲ ਸਮਝੌਤਾ ਕਰਾ ਲਓ, ਜਾਂ ਤੀਜਾ ਵਾਪਸ ਕਰ ਚਲੋ।
ਹੂੰ ਹੂੰ
ਉਹਨੇ ਇੱਕੋ ਗੱਲ ਕਹੀ ਕਿ ਜਿਹੜਾ ਲੰਗਰ ਹੈ ਇਹ ਤਾਂ ਗੁਰੂ ਨਾਨਕ ਦੇਵ ਜੀ ਦੇ ਸੱਚੇ ਪਾਤਸ਼ਾਹ ਦਾ ਲੰਗਰ ਹੈ, ਸਾਨੂੰ ਬਾਬਾ ਨਾਨਕ 20 ਰੁਪਏ ਦੀ FDR ਕਰਾ ਕੇ ਉਹਦੇ ਬਦੌਲਤ ਅਸੀਂ ਲੰਗਰ ਚਲਾ ਰਹੇ ਹਾਂ, ਇੱਥੇ ਨਹੀਂ ਚਲਾਉਂਦੇ।
ਹੂੰ
ਉਹ ਤੋਂ ਪਹਿਲਾਂ ਤਾਮਿਲਨਾਡੂ ਚਲਾਇਆ ਸੀ, ਉੱਥੇ ਇੱਕ ਮਹੀਨਾ ਚੱਲਿਆ ਸੀ ਸਾਡਾ, ਪੂਰੀ ਟ੍ਰੇਨ ਭਰ ਕੇ ਲੈ ਗਏ ਸੀ ਇੱਥੋਂ ਆਪ ਅਸੀਂ, ਮੇਰੇ ਨਾਲ ਸਭ ਤੋਂ ਵੱਡੀ ਟੀਮ ਸਾਡੀ ਸੀ, 350 ਬੰਦਾ ਸੀ ਸਾਡਾ ਉੱਥੇ।
ਹੂੰ ਹੂੰ
ਮੇਰਾ ਖਿਆਲ ਹੈ ਕਿ ਸਾਰੀ ਦੁਨੀਆ 'ਚ ਲੋਕ ਆਏ ਸੀ, ਕਿਤੇ 5 ਆਏ, ਕਿਤੇ 10 ਆਏ, ਕਿਤੇ 15 ਆਏ, ਪਰ 350 ਬੰਦਾ ਸਾਡੇ ਪੰਜਾਬ ਟੀਮ ਦੀ ਸੀਗੀ।
ਹੂੰ
ਔਰ ਮੈਨੂੰ ਸੱਚੀ ਗੱਲ ਪੁੱਛਦੇ ਹੋ, ਆਪਣੀ ਜ਼ਿੰਦਗੀ ਦਾ ਸਭ ਤੋਂ ਵੱਧ ਸਕੂਨ ਮਿਲਿਆ ਉਦੋਂ। ਕੀ ਸਕੂਨ ਕਿਉਂ ਮਿਲਿਆ? ਲੋਕਾਂ ਦੇ ਰਿਸ਼ਤੇਦਾਰ ਛੱਡ ਕੇ ਵਗ ਗਏ ਸੀ, ਇੰਨੀਆਂ ਬਿਮਾਰੀਆਂ ਉੱਥੇ ਫੈਲੀਆਂ ਹੋਈਆਂ ਸੀ, ਟੋਆ ਪੱਟਦੇ ਸੀ, 2 ਫੁੱਟ ਦੇ ਉੱਤੋਂ ਲਾਸ਼ ਨਿਕਲ ਹੁੰਦੀ ਸੀ।
ਹੂੰ ਹੂੰ
ਅਸੀਂ ਪਲਾਂਟੇਸ਼ਨ ਕਰਵਾਈ ਉੱਥੇ, ਪਰ ਉਹ ਸੇਵਾ ਕਰਕੇ, ਕਿਉਂਕਿ ਅਸੀਂ ਜਿਹੜਾ ਸਾਡਾ ਜਿਵੇਂ ਅਸੀਂ ਕਾਲਜ ਰਹਿੰਦੇ ਸੀ ਨਾ, ਹੋਸਟਲ ਦੇ ਵਿੱਚ ਭੁੰਜੇ ਪੈਣਾ, ਕਾਮਨ ਬਾਥਰੂਮ 'ਚ ਜਾ ਕੇ ਨਹਾਉਣਾ ਅਤੇ ਉਹਨਾਂ ਲੋਕਾਂ ਦੇ ਵਿੱਚ ਸਾਰਾ ਦਿਨ ਰਹਿਣਾ, ਅਤੇ ਇੱਕ ਮਹੀਨਾ ਅਸੀਂ ਪੂਰਾ ਲਾਇਆ ਉੱਥੇ।
ਹੂੰ ਰੱਖੜਾ ਸਾਹਿਬ, ਭਵਿੱਖ ਦੇ ਵਿੱਚ ਜੇਕਰ ਪਾਰਟੀ ਬਣ ਜਾਂਦੀ ਆ ਤੁਹਾਡੇ ਧੜੇ ਦੀ, ਜੇਕਰ ਅਕਾਲ ਤਖਤ ਸਾਹਿਬ ਕਹਿ ਦਿੰਦਾ ਕਿ ਭਾਈ ਤੁਸੀਂ ਆਪਣੀ ਭਰਤੀ ਮੁਹਿੰਮ ਫਿਰ ਸ਼ੁਰੂ ਕਰ ਲਓ, ਜੇ ਉਹ ਨਹੀਂ ਕਰਦੇ ਤਾਂ ਕੀ ਉਸ ਦਾ ਵੀ ਕਿ ਅਲਾਈਅੰਸ ਹੋਣ ਦਾ ਬੀਜੇਪੀ ਦੇ ਨਾਲ ਭਵਿੱਖ ਦੇ ਵਿੱਚ ਕੋਈ ਚਾਂਸ ਹੈਗੇ ਆ, ਜਾਂ ਉਹਦਾ ਚਾਂਸ ਜਿਹੜਾ ਬਾਕੀ ਜਿਹੜੇ Akali Dal ਨੇ, ਚਾਹੇ ਉਹ shiromani akali dal ਅੰਮ੍ਰਿਤਸਰ ਹੈਗਾ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਹੈ, ਚਾਹੇ ਉਹ ਅੰਮ੍ਰਿਤਪਾਲ ਹੋਣਾ ਦੀ ਪਾਰਟੀ, ਉਹਨਾਂ ਨਾਲ ਵੀ ਅਲਾਈਅੰਸ ਹੋ ਸਕਦਾ ਜਾਂ ਬੀਜੇਪੀ ਨਾਲ ਵੀ ਅਲਾਈਅੰਸ ਹੋ ਸਕਦਾ?
ਦੇਖੋ, ਅਲਾਇੰਸ ਤਾਂ ਅੱਜ ਮੈਂ ਕਹਾਂ ਕਿਸੇ ਨਾਲ ਵੀ ਹੋ ਸਕਦਾ, ਪਰ ਅਲਾਇੰਸ ਸਾਡੇ ਨਾਲ ਤਾਂ ਕਰੂ ਜੇ ਸਾਡੇ ਜਾਨ ਹੋਊਗੀ, ਜੇ ਅਸੀਂ ਤਕੜੇ ਹੋਵਾਂਗੇ, ਜੇ ਲੋਕ ਸਾਡੇ ਨਾਲ ਹੋਣਗੇ।
ਹੂੰ ਹਾਂ ਹੂੰ
ਜੇ ਸਾਡੇ ਨਾਲ ਲੋਕ ਨੇ ਫਿਰ ਸਾਨੂੰ ਕਿਸੇ ਦੀ ਲੋੜ ਹੈ ਹੀ ਨਹੀਂ।
ਹਾਂ
ਤੇ ਜੇ ਸਾਡੇ ਜਾਨ ਨਾ ਹੋਈ ਫਿਰ ਸਾਡੇ ਨਾਲ ਅਲਾਇੰਸ ਕਿਉਂ ਕਰੂਗਾ ਤੇ ਅਸੀਂ ਕਰਕੇ ਵੀ ਕੀ ਕਰਨਾ, ਫਿਰ ਤਾਂ ਗੋਡੇ ਟੇਕਣ ਵਾਲੀ ਗੱਲ ਹੀ ਹੈ।
ਹੂੰ
ਪਰ ਸਾਨੂੰ ਇਹ ਵਿਸ਼ਵਾਸ ਹੈ ਕਿ ਜਿਹੜਾ ਅਸੀਂ ਲੋਕਾਂ ਕੋਲ ਲੈ ਕੇ ਜਾਵਾਂਗੇ, ਇਮਾਨਦਾਰੀ ਨਾਲ ਲੈ ਕੇ ਜਾਵਾਂਗੇ, ਲੋਕ ਸਾਡੀ ਗੱਲ 'ਤੇ ਵਿਸ਼ਵਾਸ ਕਰਨਗੇ।
ਹੂੰ
ਇਹ ਮੈਨੂੰ ਵਿਸ਼ਵਾਸ ਹੈ। ਜੇ ਗੁਰੂ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਤੇ ਲੋਕਾਂ ਨੇ ਸਾਡੇ ਨਾਲ ਲੱਗਣਾ ਔਰ ਸਾਡੀ ਬਹੁਤ ਵੱਡੀ ਜਿੱਤ ਹੋਣੀ ਹੈ, ਇਹ ਮੈਂ ਵਿਸ਼ਵਾਸ ਨਾਲ ਕਹਿ ਸਕਦਾ।
ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਕੀ, ਉਹਨਾਂ ਦਾ ਭਵਿੱਖ ਤੁਸੀਂ ਕੀ ਦੇਖਦੇ ਹੋ ਕਿ ਮੁੜ ਉਹਨਾਂ ਨੂੰ ਜਿਹੜਾ ਧਾਰਮਿਕ ਪਾਸੇ ਹੀ ਹੋਣਾ ਚਾਹੀਦਾ ਜਾਂ ਤੁਹਾਡੀ ਜਿਹੜੀ ਪਾਰਟੀ ਜਾਂ ਤੁਸੀਂ ਆਰਗੇਨਾਈਜੇਸ਼ਨ ਤਿਆਰ ਕਰਨ ਦੀ ਸੋਚ ਰਹੇ ਹੋ ਭਵਿੱਖ ਦੇ ਵਿੱਚ, ਤੁਹਾਡੇ ਨਾਲ ਵੀ ਆ ਸਕਦੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਣੀ?
ਦੇਖੋ, ਸਾਡਾ ਉਹਨਾਂ ਨਾਲ ਰਾਬਤਾ ਹੈਗਾ, ਪਰ ਉਹ ਧਾਰਮਿਕ ਸ਼ਖਸੀਅਤ ਨੇ ਸਾਡਾ, ਅਸੀਂ ਤਾਂ ਉਹਨਾਂ ਨੂੰ ਐਜ ਏ ਅਕਾਲ ਤਖ਼ਤ ਸਾਹਿਬ ਜਥੇਦਾਰ ਸਾਹਿਬ ਦੇਖਦੇ ਹਾਂ।
ਹੂੰ ਹੂੰ
ਉਹਨਾਂ ਨੂੰ ਕੁਝ ਡਾਇਰੈਕਸ਼ਨ ਦੇਣੀ, ਉਹਨੂੰ ਕੁਝ ਕਹਿਣਾ, ਸਾਡੇ ਨਾਲ ਉਹਨੂੰ ਕਹਿਣਾ, ਧਾਰਮਿਕ ਪਾਸੇ ਜਾਣ ਨੂੰ ਕਹਿਣਾ, ਇਹ ਸਾਡੀ ਔਕਾਤ ਹੈ ਨਹੀਂ।
ਹੂੰ ਹੂੰ ਹੂੰ
ਇਹ ਉਹਨਾਂ ਨੇ ਦੇਖਣਾ ਹੈ ਉਹਨਾਂ ਨੇ ਕੀ ਕਰਨਾ ਹੈ ਕੀ, ਕਿਉਂਕਿ ਸਾਡੇ ਨਾਲ ਤਾਂ ਬਹੁਤ ਸਿਆਣੇ ਨੇ, ਸੁਲਝੇ ਹੋਏ ਨੇ। ਜਿਹੜਾ ਬੰਦਾ ਦੇਖੋ, ਅਸੀਂ ਘਰ ਅਖੰਡ ਪਾਠ ਸਾਹਿਬ ਕਰਵਾਉਂਦੇ ਹਾਂ, ਅਸੀਂ ਪਾਠੀਆਂ ਦੀ ਪੂਰਾ ਜ਼ੋਰ ਲਾ ਕੇ ਸੇਵਾ ਕਰਦੇ ਹਾਂ ਕਿ ਜਦ ਸਾਡੇ ਘਰ ਆਏ ਨੇ, ਗੁਰੂ ਮਹਾਰਾਜ ਦਾ ਪ੍ਰਕਾਸ਼ ਹੋਇਆ ਹੈ, ਇਹ ਰੌਲ ਲਾਉਣੀ ਹੈ ਤੇ ਜਿੰਨੀ ਵੱਧ ਤੋਂ ਵੱਧ ਸੇਵਾ ਹੋਵੇ ਅਸੀਂ ਹੱਥੀਂ ਸੇਵਾ ਕਰਦੇ ਹਾਂ।
ਹਾਂਜੀ। ਹੂੰ
ਉਹ ਤਾਂ ਸਾਡੀ ਕਿੱਡੀ ਵੱਡੀ ਸ਼ਖਸੀਅਤ ਨੇ ਜਿਹੜੇ ਅਕਾਲ ਤਖਤ ਸਾਹਿਬ ਤੋਂ ਫਿਰ ਉੱਪਰ ਦੀ ਗੱਲ ਕੋਈ ਰਹਿ ਨਹੀਂ ਜਾਂਦੀ।
ਹੂੰ
ਸੋ ਉਹਨਾਂ ਨੂੰ ਕੋਈ ਸਲਾਹ ਦੇਣੀ, ਉਹਨਾਂ ਨੂੰ ਕੋਈ ਦੱਸਣਾ ਜਾਂ ਉਹਨਾਂ ਬਾਰੇ ਸੋਚਣਾ
ਹੂੰ ਨਹੀਂ, ਅਪੀਲ ਤਾਂ ਕਰ ਹੀ ਸਕਦੇ ਹੋ, ਬੇਨਤੀ ਤਾਂ ਕਰ ਹੀ ਸਕਦੇ ਹੋ।
ਨਹੀਂ, ਉਹਨਾਂ ਨੂੰ ਤਾਂ ਉਹ ਤਾਂ ਸਾਨੂੰ ਹੁਕਮ ਕਰ ਸਕਦੇ ਨੇ ਵੀ ਤੁਸੀਂ ਆਹ ਕਰੋ, ਉਹਦਾ ਉਹੀ ਹੁਕਮ ਅਸੀਂ ਮੰਨ ਲਾਂਗੇ।
ਹੂੰ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸਾਡੇ ਲਈ ਇਲਾਹੀ ਹੁਕਮ ਹੈ।
ਹੂੰ
ਇਸੇ ਤਰ੍ਹਾਂ ਗਿਆਨੀ ਹਰਪ੍ਰੀਤ ਜੀ ਜੋ ਕਹਿ ਦੇਣਗੇ ਅਸੀਂ ਉਹਨਾਂ ਦੀ ਡਾਇਰੈਕਸ਼ਨ ਮੰਨਣੀ, ਅਸੀਂ ਉਹਨੂੰ ਕੋਈ ਸਮਝਾਉਣਾ ਨਹੀਂ ਨਾ ਕਹਿਣਾ।
ਹੂੰ ਤਾਂ ਰੱਖੜਾ ਸਾਹਿਬ, ਨਾਲ ਨਾਲ ਜੇਕਰ ਇਹ ਵੀ ਚੱਲਦਾ ਕਿ ਜੇਕਰ ਇਹ ਪਾਰਟੀ ਬਣ ਜਾਂਦੀ ਆ, ਉਹਦੇ ਵਿੱਚ ਜਿਹੜੇ ਲੀਡਰ ਨੇ ਜਿਨ੍ਹਾਂ ਦੇ ਉੱਤੇ ਤੁਹਾਡੇ ਜਿਹੜੇ ਸਾਥੀ ਵੀ ਹੈਗੇ ਨੇ ਜਿਹੜੇ ਤੁਹਾਡੇ ਧੜੇ ਦੇ ਵਿੱਚ ਸੀਗੇ, ਉਹਨਾਂ ਦੇ ਬਹੁਤ ਸਾਰੇ ਲੀਡਰਾਂ ਦੇ ਉੱਤੇ ਸਵਾਲ ਉੱਠਦੇ ਆ ਕਿ ਉਹਨਾਂ ਲੀਡਰਾਂ ਨੂੰ ਪਾਸੇ ਵੀ ਕੀਤਾ ਜਾਊਗਾ ਜਾਂ ਉਹਨਾਂ ਨੂੰ ਪਿੱਛੇ ਵੀ ਕੀਤਾ ਜਾਊ?
ਦੇਖੋ, ਜਿਹਨੂੰ ਲੋਕ ਨਹੀਂ ਚਾਹੁੰਦੇ ਹਨ, ਚਾਹੇ ਉਹਦੇ 'ਚ ਮੈਂ ਹੋਵਾਂ, ਉਹਦਾ ਪਿੱਛੇ ਹੋਣਾ ਹੀ ਪਊਗਾ।
ਹਾਂ ਹਾਂ
ਤੁਸੀਂ ਲੋਕਾਂ ਦੇ ਨਾਲ ਚੱਲਣਾ ਹੈ। ਜੇ ਤੁਸੀਂ ਲੋਕਾਂ ਦੇ ਨਾਲ ਨਹੀਂ ਚੱਲਦੇ ਹੋ ਫਿਰ ਤੁਸੀਂ ਅੱਗੇ ਕਿਵੇਂ ਵਧੋਗੇ? ਸੋ ਜੋ ਲੋਕ ਚਾਹਣਗੇ ਅਸੀਂ ਉਹ ਕਰਾਂਗੇ, ਲੋਕਾਂ ਦੇ ਮੁਤਾਬਕ ਚੱਲਾਂਗੇ, ਫਿਰ ਸਾਡਾ ਕੀ ਫਰਕ ਹੋਊਗਾ? ਅਸੀਂ ਇਹ ਵੀ ਲੈ ਕੇ ਚੱਲਾਂਗੇ ਕਿ ਜਿਹੜੀਆਂ ਕਮੀਆਂ ਪਹਿਲੇ Akali Dal 'ਚ ਰਹੀਆਂ ਨੇ ਉਹ ਕਮੀਆਂ ਅਸੀਂ ਦੂਰ ਕਰਕੇ ਲੈ ਕੇ ਚੱਲੀਏ। ਹਰ ਪਰਿਵਾਰ ਤੋਂ ਸਾਰਾ ਮੈਂਬਰ ਨਾਲ ਇਕੱਠੇ ਹੋ ਜਾਣ, ਆ ਫਲਾਣਾ ਨਾ ਹੋ ਜੇ, ਧਮਕਾ ਨਾ ਹੋ ਜੇ, ਤੇ ਉਹ ਸਾਰਾ ਕੁਛ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰਾ ਜੋ ਲੋਕ ਚਾਹੁੰਦੇ ਨੇ, ਲੋਕਾਂ ਦੇ ਮੁਤਾਬਕ ਹੈ, ਉਸ ਲੋਟ ਕੰਮ ਕਰੀਏ।
ਹੂੰ ਫਿਰ ਜਿਹੜੇ ਬਾਦਲ ਧੜੇ ਦੇ ਵਿੱਚ ਹੈਗੇ ਨੇ ਉਹਨਾਂ ਨੂੰ ਵੀ ਅਪੀਲ ਕਰੋਗੇ ਫਿਰ ਸਾਡੇ ਨਾਲ ਆ ਜਾਓ ਜੇ ਅਕਾਲ ਤਖਤ ਸਾਹਿਬ ਹੁਕਮ ਕਰ ਦਿੰਦੇ ਆ?
ਕੋਈ ਦਿੱਕਤ ਨਹੀਂ ਹੈ ਸਾਨੂੰ, ਕੀ ਦਿੱਕਤ ਹੈ ਜੀ? ਕੋਈ ਦਿੱਕਤ ਨਹੀਂ, ਸਾਡੇ ਕੋਲ ਤਾਂ ਕੋਈ ਵੀ ਆ ਜਾਵੇ।
ਬਾਕੀ ਜਿਹੜੇ Akali Dal ਨੇ, ਲੱਗਦਾ ਨਹੀਂ ਕਿ ਇੱਕ Akali Dal ਹੀ ਹੋਣਾ ਚਾਹੀਦਾ ਫਿਰ ਜਦੋਂ?
ਅਸੀਂ ਤਾਂ ਸਭ ਨੂੰ welcome ਕਰਾਂਗੇ ਜਿਹਨੂੰ ਲੋਕ ਚਾਹੁੰਦੇ ਨੇ, ਜਿਹਨੂੰ ਲੋਕ ਚਾਹੁੰਦੇ ਨੇ, ਕਿਉਂਕਿ ਇਹ ਨਾ Akali Dal ਦੀ ਗੱਲ ਹੈ ਨਾ ਕਿਸੇ ਹੋਰ ਦੀ ਗੱਲ ਹੈ, ਇਹ ਲੋਕਾਂ ਦੀ ਗੱਲ ਹੈ।
ਹੂੰ
ਜਿਹਨੂੰ ਲੋਕ ਚਾਹਣਗੇ ਉਹ ਸਾਨੂੰ ਅਸੀਂ welcome ਕਰਾਂਗੇ ਵੀ ਆਓ ਜੀ, ਇਕੱਠੇ ਹੋਵਾਂਗੇ।
ਹੂੰ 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 ਰੱਖੜਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
ਸਾਨੂੰ ਕੋਈ ਕਹੂਗਾ ਅਸੀਂ ਵਗ ਜਾਂਗੇ। ਬਹੁਤ ਧੰਨਵਾਦ ਜੀ, thank you ਜੀ, thank you.
ਤਾਂ ਇਹ ਸਨ surjit singh rakhra. ਉਹਨਾਂ ਨੇ ਜੋ ਕੁਝ ਚੱਲ ਰਿਹਾ ਭਵਿੱਖ ਦੇ ਵਿੱਚ ਰਾਜਨੀਤਿਕ Akali Dal ਦੀ ਰਾਜਨੀਤੀ ਕਿਹੋ ਜਿਹੀ ਹੋ ਸਕਦੀ ਹੈ ਜਾਂ ਜਿਹੜਾ ਜਿਹਨੂੰ ਕਹਿ ਦਿੱਤਾ ਜਾਂਦਾ ਕਿ ਬਾਗੀ ਧੜਾ ਹੈ, ਉਹ ਕੀ ਕੁਝ ਕਰਨ ਜਾ ਰਿਹਾ ਹੈ, ਉਹ ਸਾਰੇ ਵਿਸ਼ੇ ਦੇ ਉੱਤੇ ਗੱਲਬਾਤ ਜਿਹੜੀ ਹੈ surjit singh rakhra ਉਹਨਾਂ ਨੇ ਕੀਤੀ ਹੈ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ the Punjabi link ਦੇ ਨਾਲ।